ਪੰਜਾਬੀ ਦੇ ਨਾ ਅੱਖਰਾਂ ਦੀ ਬਣਤਰ ਦੇਖੋ ਤੁਸੀਂ। ਬਲੈਕ ਬੋਰਡ ਦੇ ਉੱਤੇ ਆਪਾਂ ਪਹਿਲੀ ਲਾਈਨ ਦੇ ਵਿੱਚ ਅੱਖਰ ਪਾਏ ਨੇ ਦੱਦਾ, ਫਿਰ ਉਹਦੇ ਨਾਲ ਦਾ ਹੀ ਦੂਸਰਾ ਅੱਖਰ ਪਾਇਆ ਆਪਾਂ ਚੱਚਾ, ਜਾਣੀ ਦੱਦੇ ਦੀ ਥੋੜ੍ਹੀ ਜਿਹੀ ਅੱਗੇ ਲਾਈਨ ਵੱਧ ਗਈ ਤੇ ਉਹ ਚੱਚਾ ਬਣ ਗਿਆ, ਬੰਦ ਹੋ ਗਿਆ, ਹੈ ਨਾ। ਇਹਦਾ ਮਤਲਬ ਦੱਦਾ ਤੇ ਚੱਚਾ ਬਣਤਰ ਵਿੱਚ ਇੱਕੋ ਜਿਹੇ ਨੇ। ਹੁਣ ਅੱਗੇ ਦੇਖੋ ਢੱਡਾ, ਢੱਡਾ ਵੀ ਉਸੇ ਰੂਪ ਦੇ ਵਿੱਚ ਬਣਾਉਣਾ। ਫਿਰ ਇਸ ਤੋਂ ਬਾਅਦ ਅੱਗੇ ਆ ਗਿਆ ਆਪਣੇ ਕੋਲੇ ਜੱਜਾ। ਇਹਨਾਂ ਅੱਖਰਾਂ ਦੀ ਨਾ ਚਾਰਾਂ ਦੀ ਬਣਤਰ, ਪਾਉਣ ਦਾ ਢੰਗ ਲਗਭਗ ਇੱਕੋ ਜਿਹਾ ਵਾ। ਪਹਿਲਾ ਅੱਖਰ ਦੱਦਾ, ਫਿਰ ਚੱਚਾ, ਫਿਰ ਢੱਡਾ, ਫਿਰ ਜੱਜਾ। ਹੁਣ ਆ ਜਾਓ ਦੂਸਰੀ ਲਾਈਨ 'ਤੇ। ਇਹਨਾਂ ਅੱਖਰਾਂ ਦੀ ਵੀ ਬਣਤਰ ਲਗਭਗ ਇੱਕੋ ਜਿਹੀ ਆ, ਠੀਕ ਆ। ਜਿਵੇਂ ਹੁਣ ਪੱਪਾ, ਪਹਿਲਾ ਅੱਖਰ ਕੀ ਆ ਸਾਡੇ ਕੋਲੇ? ਪੱਪਾ। ਤੇ ਜਦੋਂ ਉਹਦੇ ਆਪਾਂ ਢਿੱਡ ਦੇ ਵਿੱਚ ਲਾਈਨ ਖਿੱਚ ਦਿੱਤੀ, ਉਹ ਬਣ ਗਿਆ ਖੱਖਾ। ਉਹੀ ਪੱਪਾ ਜਿਹਦੇ ਆਪਾਂ ਉੱਪਰ ਲਾਈਨ ਖਿੱਚ ਦਿੱਤੀ, ਉਹ ਬਣ ਗਿਆ ਧੱਦਾ। ਤੇ ਜਦੋਂ ਉੱਪਰ ਲਾਈਨ ਵੀ ਖਿੱਚ ਦਿੱਤੀ ਪੱਪੇ ਦੇ ਤੇ ਉਹਦੇ ਢਿੱਡ ਦੇ ਵਿੱਚ ਵੀ ਲਾਈਨ ਖਿੱਚ ਦਿੱਤੀ, ਉਹ ਬਣ ਗਿਆ ਥੱਥਾ। ਤੁਸੀਂ ਹੁਣ ਇਹ ਚਾਰੇ ਅੱਖਰ ਦੇਖੋ, ਧਿਆਨ ਨਾਲ ਦੇਖੋ। ਪਹਿਲਾਂ ਪੱਪਾ ਦੇਖੋ, ਦੂਜੀ ਲਾਈਨ ਦੇ ਵਿੱਚ ਪੱਪਾ ਦੇਖੋ। ਪੱਪਾ ਬਿਲਕੁਲ ਖਾਲੀ ਆ, ਉੱਪਰੋਂ ਵੀ ਵਿਚਕਾਰੋਂ ਵੀ। ਜਦੋਂ ਖੱਖਾ ਪਾਉਣ ਨੂੰ ਕਿਹਾ ਤਾਂ ਉਹਦੇ ਢਿੱਡ ਦੇ ਵਿੱਚ ਲਾਈਨ ਖਿੱਚੀ ਗਈ, ਕੀ ਬਣ ਗਿਆ? ਖੱਖਾ। ਅੱਛਾ, ਜਦੋਂ ਆਪਾਂ ਪੱਪੇ ਨੂੰ ਫੇਰ ਲਿਆ, ਪੱਪੇ ਦੇ ਉੱਪਰ ਲਾਈਨ ਖਿੱਚ ਦਿੱਤੀ, ਢਿੱਡ 'ਚ ਨਹੀਂ ਲਾਈਨ ਖਿੱਚੀ, ਉੱਪਰ ਲਾਈਨ ਖਿੱਚ ਦਿੱਤੀ, ਤਾਂ ਕੀ ਬਣ ਗਿਆ? ਧੱਦਾ। ਤੇ ਜਦੋਂ ਆਪਾਂ ਪੱਪੇ ਦੇ ਢਿੱਡ ਵਿੱਚ ਵੀ ਲਾਈਨ ਖਿੱਚ ਦਿੱਤੀ ਆ, ਉੱਪਰ ਵੀ ਲਾਈਨ ਖਿੱਚ ਦਿੱਤੀ ਆ, ਤਾਂ ਸਾਡੇ ਕੋਲ ਅੱਖਰ ਕਿਹੜਾ ਬਣ ਗਿਆ? ਥੱਥਾ। ਪੱਪਾ, ਖੱਖਾ, ਧੱਦਾ, ਥੱਥਾ। ਚਲੋ ਤੀਜੀ ਲਾਈਨ ਤੇ ਆ ਜਾਓ ਹੁਣ। ਪਹਿਲਾ ਅੱਖਰ ਕੀ ਆ? ਨੰਨਾ।
ਉਸ ਤੋਂ ਬਾਅਦ ਦੂਜੇ ਅੱਖਰ ਦੇ ਵਿੱਚ ਜਿਹੜਾ ਨੰਨੇ ਦੇ ਨੀਚੇ ਦੋ ਲਾਈਨਾਂ ਦੇ ਵਿੱਚ ਕੁਛ ਗੈਪ ਆ, ਪਰ ਠੱਠਾ ਇਹਦੇ ਵਿੱਚ ਉਹ ਬੰਦ ਕਰ ਦਿੱਤਾ, ਠੀਕ ਆ। ਅੱਛਾ, ਲੱਲਾ ਦੇਖੋ, ਲੱਲਾ ਦੇਖੋ, ਉੱਪਰੋਂ ਦੋਨੋਂ ਪਾਸੋਂ ਲਾਈਨਾਂ ਆਉਂਦੀਆਂ ਨੇ, ਫਿਰ ਨੰਨੇ ਦੀ ਤਰ੍ਹਾਂ ਇਹ ਲਾਈਨਾਂ ਖਿੱਚੀਆਂ ਜਾਂਦੀਆਂ ਨੇ। ਇਹ ਹੋ ਗਿਆ ਲੱਲਾ। ਲ, ਲੱਲੇ ਪੈਰ ਬਿੰਦੀ, ਲ, ਉਹਦੇ ਪੈਰ ਦੇ ਵਿੱਚ ਬਿੰਦੀ ਪਾਈ ਹੋਈ ਹੈ। ਇਸੇ ਤਰੀਕੇ ਨਾਲ ਤੁਹਾਡੇ ਕੋਲੇ ਹੁਣ ਅਗਲੇ ਅੱਖਰ ਆਉਣਗੇ। ਹੁਣ ਤੁਸੀਂ ਦੱਦੇ ਤੋਂ ਕੋਈ ਵੀ ਅੱਗੇ ਸ਼ਬਦ ਬਣਾ ਲਓ, ਠੀਕ ਆ ਨਾ? ਜਾਂ ਤੁਸੀਂ ਮੁਹਾਰਨੀ, ਮੁਹਾਰਨੀ, ਇਹਨਾਂ ਸਾਰੇ ਅੱਖਰਾਂ ਦੇ ਜਿੰਨੇ ਵੀ ਨੇ, ਇਹਨਾਂ ਤੋਂ ਮੁਹਾਰਨੀ ਬਣਾ ਲਓ, ਠੀਕ ਹੈ ਨਾ? ਮੁਹਾਰਨੀ ਤਾਂ ਉੱਦਾਂ ਹੀ ਬਣਦੇ ਆ ਨਾ, ਮੁਕਤਾ ਤੋਂ, ਹੈ ਨਾ? ਮੁਕਤਾ ਲਾ ਕੇ, ਫਿਰ ਦੂਸਰੀ ਵਾਰੀ ਕੰਨਾ ਲਾ ਕੇ, ਫਿਰ ਸਿਹਾਰੀ, ਬਿਹਾਰੀ, ਇਹਨਾਂ ਸਾਰੇ ਅੱਖਰਾਂ ਨੂੰ, ਠੀਕ ਆ। ਪਰ ਆਪਾਂ ਅੱਜ ਕੀ ਸਿੱਖਦੇ ਪਏ ਹਾਂ? ਅੱਖਰਾਂ ਦੀ ਬਣਤਰ, ਅੱਖਰ ਕਿਵੇਂ ਬਣਾਉਣੇ ਆ, ਠੀਕ ਆ, ਤਾਂ ਕਿ ਸਾਡੀ ਸੁੰਦਰ ਲਿਖਾਈ ਬਣੀ ਰਵੇ।